ਆਪ ਚ ਆਈ ਇੱਕ ਹੋਰ ਤਿਤਲੀ, ਟਿਕਟ ਨਹੀਂ ਤਾਂ ਮੈਂ ਵੀ ਨਹੀਂ। ਗੋਲਡੀ ਦੇ ਪੰਜੇ 'ਚ ਝਾੜੂ। ਇਹ ਤਸਵੀਰਾਂ ਵੇਖਣ ਤੋਂ ਬਾਅਦ ਸ਼ਾਇਦ ਸੁਖਪਾਲ ਖਹਿਰਾ ਤੇ ਕਾਂਗਰਸ ਇਹੀ ਗਾਣਾ ਸੁਣ ਰਹੇ ਹੋਣੇ ਆ, ਕਿਉਂਕਿ ਦਲਵੀਰ ਗੋਲਡੀ ਨੇ ਆਪਣੇ ਪੰਜੇ 'ਚੋਂ ਪੰਜਾ ਛੱਡ ਦਿੱਤਾ ਤੇ ਹੁਣ ਆਪਣੇ ਪੰਜੇ 'ਚ ਝਾੜੂ ਫੜ ਲਿਆ। ਨਾਰਾਜ਼ਗੀ ਤਾਂ ਦਲਵੀਰ ਗੋਲਡੀ ਦੀ ਸੁਖਪਾਲ ਖਹਿਰਾ ਨੂੰ ਟਿਕਟ ਮਿਲਣ ਤੋਂ ਬਾਅਦ ਹੀ ਸ਼ੁਰੂ ਹੋ ਗਈ ਸੀ, ਪਰ ਉਸ ਤੋਂ ਬਾਅਦ ਰਾਜਾ ਵੜਿੰਗ ਅਤੇ ਸੁਖਪਾਲ ਖਹਿਰਾ ਨੇ ਮਨਾ ਲਿਆ। ਮਨਾਉਣ ਤੋਂ ਬਾਅਦ ਸੁਖਪਾਲ ਖਹਿਰਾ ਦੀ ਕੈਂਪੇਨ ਵੀ ਗੋਲਡੀ ਨੇ ਹੀ ਸ਼ੁਰੂ ਕਰਵਾਈ। ਬਸ ਫਿਰ ਕੀ ਸੀ, ਨਾਰਾਜ਼ਗੀ ਵੱਧਦੀ ਗਈ। ਕਾਂਗਰਸ ਦਾ ਇਹ ਪਰਿੰਦਾ ਉੱਡਣਾ ਚਾਹੁੰਦਾ ਸੀ ਤੇ ਸੁਖਪਾਲ ਖਹਿਰਾ ਦੇ ਕਹਿਣ ਮੁਤਾਬਕ ਇਹ ਤਿਤਲੀ ਰੂਪੀ ਪਰਿੰਦਾ ਆਖਰਕਾਰ ਉੱਡ ਹੀ ਗਿਆ ਤੇ ਉੱਡ ਕੇ ਆਮ ਆਦਮੀ ਪਾਰਟੀ 'ਚ ਚਲਾ ਗਿਆ। ਜਿਸ ਭਗਵੰਤ ਮਾਨ ਨੂੰ ਚੋਣਾਂ ਵੇਲੇ ਦਲਵੀਰ ਗੋਲਡੀ ਬੁਰਾ ਭਲਾ ਕਹਿ ਰਹੇ ਸਨ, ਹੁਣ ਉਹਨਾਂ ਨੂੰ ਵੱਡਾ ਭਰਾ ਕਹਿ ਕੇ ਉਹਨਾਂ ਦੇ ਨਾਲ ਰਲ ਗਏ।
ਮੈਂ ਦਿਲੋਂ ਧੰਨਵਾਦ ਕਰਦਾ, ਵੱਡੇ ਭਰਾ ਹੀ ਕਹੂੰਗਾ ਮੈਂ ਮੁੱਖ ਮੰਤਰੀ ਸਾਹਿਬ ਦਾ, ਤੁਸੀਂ ਵੀ ਨਹੀਂ ਕਹਾ ਕੇ ਖੁਸ਼ ਤੇ ਤੁਹਾਨੂੰ ਜਿਹੜਾ ਆਪਣਾ ਪਿਆਰ ਹੀ ਹੈ।
ਉਧਰ ਸੁਖਪਾਲ ਖਹਿਰਾ ਨੇ ਵੀ ਦਲਵੀਰ ਗੋਲਡੀ ਨੂੰ ਦੋਗਲਾ ਦੱਸਿਆ ਹੈ ਤੇ ਪਿੱਠ ਤੇ ਛੁਰਾ ਮਾਰਨ ਦੀ ਗੱਲ ਆਖੀ ਹੈ। ਫਿਰ ਕੀ ਸੀ, ਦਲਵੀਰ ਗੋਲਡੀ ਨੇ ਵੀ ਸੁਖਪਾਲ ਖਹਿਰਾ ਨੂੰ ਜਵਾਬ ਸਿਆਸੀ ਪਿੜ 'ਚ ਆ ਕੇ ਹੀ ਦੇਣ ਦੀ ਗੱਲ ਆਖੀ।
ਪੂਰੀ ਅਗਵਾਈ ਭਰੀ ਕਿ ਮੈਂ ਖਹਿਰਾ ਸਾਹਿਬ ਦੇ ਨਾਲ ਆ, ਤੇ ਅਚਾਨਕ ਪਰਸੋਂ ਖਬਰ ਆ ਗਈ ਕਿ ਉਹ ਪਾਰਟੀ ਛੱਡ ਕੇ ਜਾ ਰਹੇ ਨੇ। ਤੋਂ ਮੈਨੂੰ ਕੋਈ ਇਤਰਾਜ਼ ਨਹੀਂਗਾ, ਸਾਰਿਆਂ ਨੂੰ ਆਪਣਾ ਆਪਣਾ ਅਧਿਕਾਰ, ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਨੇ ਦਲਬੀਰ ਗੋਲਡੀ ਨੂੰ ਬਹੁਤ ਛੋਟੀ ਜਿਹੀ ਉਮਰ ਵਿੱਚ ਚੌਂਤੀ ਪੈਂਤੀ ਸਾਲ ਵਿੱਚ ਐਮਐਲਏ ਬਣਾਤਾ ਸੀਗਾ। ਉਹਨਾਂ ਨੂੰ ਸਿਰਫ ਪਚੱਤਰ ਹਜ਼ਾਰ ਵੋਟ ਪਈ ਜਿਹੜੀ ਜਿਮਨੀ ਚੋਣ ਹੋਈ ਜਦੋਂ ਭਗਵੰਤ ਮਾਨ ਨੇ ਸੀਟ ਖਾਲੀ ਕੀਤੀ। ਹੁਣ ਪਚੱਤਰ ਹਜ਼ਾਰ ਵੋਟ ਦਰਸਾਉਂਦੀ ਆ ਕਿ ਉਹਦੀ ਪਕੜ ਕਮਜ਼ੋਰ ਸੀ।
ਉਧਰੋਂ ਮੈਂ ਛੱਡਿਆ ਨਹੀਂ, ਮੈਨੂੰ ਇੱਕ ਤਰ੍ਹਾਂ ਦਾ ਕੱਢਿਆ ਗਿਆ। ਦੋ ਹਜ਼ਾਰ ਮੈਂ ਉਦੋਂ ਮੇਰੀ ਵੀਡੀਓ ਤੁਸੀਂ ਨੇ ਸੁਣੀ ਹੋਣੀ ਆ ਸਾਰੀ ਵੀ ਵੱਡਾ ਲੀਡਰ ਤੇ ਛੋਟਾ ਲੀਡਰ ਕੌਣ ਹੁੰਦਾ। ਜਿਹੜੇ ਢਾਈ ਸਾਲ ਮੂਲ ਕੋਈ ਫਿਰੀ ਗਏ ਨੇ, ਉਹ ਅੱਜ ਇੱਕਦਮ ਆ ਕੇ ਟਿਕਟਾਂ ਲੈ ਗਏ ਨੇ। ਤੇ ਜਿਹੜੇ ਫਿਰ ਮਿਹਨਤ ਕਰਦੇ ਨੇ ਉਹ ਤਾਂ ਫਿਰ ਮਿਹਨਤ ਹੀ ਕਰੀ ਜਾਣਗੇ ਸਾਰੀ ਉਮਰ। ਇਹੀ ਬੰਦੇ ਦੀ ਵੀਡੀਓ ਦੇਖਿਓ, ਥੋੜੇ ਦਿਨ ਪਹਿਲਾਂ ਕਹਿੰਦਾ ਸੀ ਵੀ ਗੋਲਡੀ ਤੈਨੂੰ ਲਾਲ ਬੱਤੀ ਵਾਲੀ ਕਾਰ ਦਵਾਂਗੇ, ਤੂੰ ਆਉਣ ਵਾਲਾ ਮੁੱਖ ਮੰਤਰੀ ਆ ਪੰਜਾਬ ਦਾ। ਤੇ ਅੱਜ ਉਹ ਆਪਦੀ ਕੋਰਟ ਦੇ ਵਿੱਚ ਦੋਗਲਾ ਸ਼ਬਦ ਵਰਤ ਰਿਹਾ। ਤੇ ਇਹ ਜਿਹੜੇ ਚੀਜ਼ਾਂ ਨੇ ਨਾ, ਇਹ ਉਹਨਾਂ ਨੂੰ ਫਿਰ ਮੈਂ ਇਹੋ ਜਿਹਾ ਹੋ ਕੇ ਟੱਕਰੂੰਗਾ, ਇਹ ਤਾਂ ਹੁਣ ਸਮਾਂ ਹੀ ਦੱਸੂਗਾ।
ਦਲਵੀਰ ਗੋਲਡੀ ਆਮ ਆਦਮੀ ਪਾਰਟੀ 'ਚ ਗਏ ਤਾਂ ਪੰਜਾਬ ਕਾਂਗਰਸ ਪ੍ਰਧਾਨ ਨੇ ਇਸ ਨੂੰ ਸਿਆਸੀ ਖੁਦਕੁਸ਼ੀ ਕਰਾਰ ਦਿੱਤਾ ਹੈ।
आज भगवंत मान जी की कुर्सी के साथ बैठने का मौका ये कांग्रेस पार्टी ने दिया, नहीं तो किसी ने पूछना नहीं था। लाखों लोग घूम रहे हैं, वो ये कहें कि यार मैं जिंदगी की नई शुरुआत करने जा रहा हूं आम आदमी पार्टी के साथ। ये वही गोल्डी हैं जो रोज भगवंत मान जी को लड़ते थे, वही गोल्डी हैं जो आम आदमी पार्टी की बात करते थे, ये वही गोल्डी हैं जो सुखपाल को खैरा साहब को स्वागत करते हुए जोर जोर से नारे लगाएंगे। अब क्या हो गया, टिकट नहीं मिली।
ਅਰਬੀ ਘੋੜਿਆਂ ਦੀ ਗਿਣਤੀ ਵੱਧ ਰਹੀ ਹੈ, ਦੇਸੀ ਖੱਚਰਾਂ ਦੀ ਗਿਣਤੀ ਘੱਟ।
ਸੰਗਰੂਰ ਦੀ ਸਿਆਸੀ ਜੰਗ ਹੋਰ ਵੀ ਦਿਲਚਸਪ ਹੋ ਗਈ ਹੈ। ਸੁਖਪਾਲ ਖਹਿਰਾ ਦੇ ਵਿਰੁੱਧ ਹੁਣ ਖੁੱਲ੍ਹ ਕੇ ਦਲਵੀਰ ਗੋਲਡੀ ਆ ਗਏ ਨੇ। ਇਹਨਾਂ ਸਭ ਵਿਚਾਲੇ ਹੁਣ ਸੰਗਰੂਰ ਦੇ ਕਾਂਗਰਸੀ ਵਰਕਰ ਵੀ ਕਨਫਿਊਜ਼ ਨੇ ਕਿ ਉਹ ਪ੍ਰਚਾਰ ਕਿਸ ਲਈ ਕਰਨ, ਖਹਿਰਾ ਲਈ ਜਾਂ ਗੋਲਡੀ ਦੇ ਨਾਲ ਚੱਲਣ। Bureau report, P T C News.